ਪ੍ਰਧਾਨ ਜੀ, ਅੱਜ ਜਾਗਰਣ ਤੇ ਆਏ ਹੋ ਪਾਤੜਾਂ ਤੁਸੀਂ ਮਹਾਕਾਲੀ ਮਾਤਾ ਦਾ ਆਸ਼ੀਰਵਾਦ ਲੈ ਕੇ, ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਅ, ਆਨੰਦ ਬਸਤੀ ਵਾਰਡ ਨੰਬਰ ਪੰਜ ਦੇ ਅੰਦਰ ਇੱਕ ਬਹੁਤ ਹੀ ਵੱਡਾ ਵਿਸ਼ਾਲ ਜਾਗਰਣ ਹੈ। ਇਹ ਨੌਜਵਾਨਾਂ ਮੁੰਡਿਆਂ ਦੇ ਸਹਿਯੋਗ ਦੇ ਨਾਲ ਸਾਰੇ ਨੌਜਵਾਨ ਮੁੰਡੇ ਨੇ ਇੱਥੇ ਨੇ ਇਕੱਠੇ ਹੋ ਕੇ ਔਰ ਮੋਨੂ ਸਾਈਂ ਜੀ ਜਿਹੜੇ ਹੈ ਇੱਥੇ ਮੇਨ ਸਾਡੇ ਜਿਹੜੇ ਝਾਂਕੇ ਵਾਲੇ ਆ, ਉਹਨਾਂ ਵੱਲੋਂ ਔਰ ਉਹਨਾਂ ਦੇ ਸਾਰੀ ਟੀਮ ਵੱਲੋਂ ਬਹੁਤ ਵੱਡਾ ਇੱਕ ਉਪਰਾਲਾ ਕਰਕੇ ਸਨਾਤਨ ਧਰਮ ਦੇ ਪ੍ਰਚਾਰ ਲਈ ਇੱਕ ਬਹੁਤ ਹੀ ਵੱਡਾ ਵਿਸ਼ਾਲ ਭਗਵਤੀ ਜਾਗਰਣ ਪਾਤੜਾਂ ਸ਼ਹਿਰ ਦੇ ਅੰਦਰ ਕਰਵਾਇਆ ਗਿਆ, ਜਿਹਦੇ ਵਿੱਚ ਬਹੁਤ ਹੀ ਵਧੀਆ ਜਾਗਰਣ ਲੱਗਿਆ।
ਸੱਚੇ ਦਰਬਾਰ ਕੀ।
ਬੜੇ ਬੜੇ ਸੰਤ ਮਹਾਤਮਾ ਦੇ ਦਰਸ਼ਨ ਹੋਏ ਇੱਥੇ। ਯੋਗੀ ਆਦਿੱਤਿਆਨਾਥ ਦੇ ਡੇਰੇ ਚੋਂ ਵੀ ਕੁਝ ਸੰਤ ਮਹਾਤਮਾ ਉਹਨਾਂ ਦੇ ਵੀ ਦਰਸ਼ਨ ਹੋਏ। ਔਰ ਮੈਂ ਹਾਰਦਿਕ ਸਾਰਿਆਂ ਨੂੰ ਨੌਜਵਾਨਾਂ ਨੂੰ ਵਧਾਈ ਦਿੰਦਾ ਕਿ ਜਿਹੜੇ ਨੌਜਵਾਨ ਮੁੰਡੇ ਧਰਮ ਦੇ ਵੱਲ ਸਾਰੇ ਆਪਣੇ ਅ, ਨਸ਼ੇ ਪੱਤੇ ਛੱਡ ਕੇ ਧਰਮ ਵੱਲ ਧਰਮ ਦਾ ਪ੍ਰਚਾਰ ਕਰ ਰਹੇ ਹੈ, ਇਹਨਾਂ ਸਾਰੇ ਨੌਜਵਾਨਾਂ ਦੀ ਬਹੁਤ ਬੜੀ ਮਿਹਨਤ ਹੈ।
ਬੋਲੀਏ ਸਾਚੇ ਦਰਬਾਰ ਕੀ। ਯੋ ਮਾਰੇ ਵਾਲਾ ਮਹਿਕਮਾ ਜ਼ਿਆਦਾ ਡਾਊਨ ਹੋ रहा है।
ਇਹਨਾਂ ਨੂੰ ਹਾਰਦਿਕ ਧੰਨਵਾਦ, ਹਾਰਦਿਕ ਵਧਾਈਆਂ ਸਾਰਿਆਂ ਨੂੰ।
ना कटवाओगे तुम?
ਸਨਾਤਨ ਧਰਮ ਦਾ ਜਿਹੜਾ ਪ੍ਰਚਾਰ ਹੋ ਰਿਹਾ, ਤੁਹਾਨੂੰ ਕਿੱਦਾਂ ਲੱਗਦਾ ਵਧੀਆ?
इतने ज्यादा आवाज को नहीं थारी मुकाबला करवा दिया।
ਬਹੁਤ ਵਧੀਆ। ਮੋਨੂ ਜੀ ਵੱਲੋਂ ਪਹਿਲਾਂ ਵੀ ਝਾਂਕੀਆਂ ਦਾ ਜਿਹੜਾ ਇਹ ਕੰਮ ਕਰਦੇ ਨੇ ਜਾਗਰਣ ਦੇ ਵਿੱਚ, ਬਹੁਤ ਵਧੀਆ ਪ੍ਰਚਾਰ ਕਰਦੇ ਰਹਿੰਦੇ ਆ ਔਰ ਇਹ ਟੀਮ ਨੇ ਵੀ ਬਹੁਤ ਬੜੀ ਮਿਹਨਤ ਕਰੀ ਆ।
पक्की बात है, देख लियो। अरे कहते मैंने नीचे लगवा दियो।
ਦਿਖ ਰਹੀ ਹੈ ਇੱਥੇ ਵੀ ਐਡਾ ਵੱਡਾ ਜਾਗਰਣ ਸ਼ਾਇਦ ਪਾਤੜਾਂ ਦੇ ਵਿੱਚ ਅ, ਅ, ਪਹਿਲਾਂ ਕਦੀ ਨਹੀਂ ਮੈंने ਦੇਖਿਆ ਹੈਗਾ।
ये पांच चार अगले अगले बोले पास लेना तो सांस भी को नहीं आंदा।
ਅੱਜ ਬਹੁਤ ਬੜਾ ਜਾਗਰਣ ਹੈ, ਬਹੁਤ ਸੰਗਤ ਇਸ ਏਰੀਏ ਦੀ ਇੱਥੇ ਪਹੁੰਚੀ ਹੋਈ ਹੈ।
पक्की बात है। ले भाई पंडित जी वो मोबाइल दियो थोड़ा सा घने पीछा गावे झूठा सही बड़ा।
ਮੈਂ ਇਹਨਾਂ ਨੂੰ ਅ, ਨੌਜਵਾਨਾਂ ਨੂੰ ਅ, ਬੇਨਤੀ ਕਰਾਂਗਾ ਵੀ ਇਸ ਤਰ੍ਹਾਂ ਦੇ ਜਾਗਰਣ ਪਾਤੜਾਂ ਦੇ ਵਿੱਚ ਹਰ ਸਾਲ ਹੁੰਦੇ ਰਹਿਣ।
ये मोबाइल किस किस ने दिखा है?
ਮਹਾਮਾਈ ਤੋਂ ਵੀ ਇਹੀ ਅ, ਅਰਦਾਸ ਕਰਾਂਗੇ ਕਿ ਮਹਾਮਾਈ ਇਹਨਾਂ ਨੌਜਵਾਨਾਂ ਨੂੰ ਬਲ ਬਖਸ਼ੇ ਤਾਂ ਕਿ ਇਸ ਤਰ੍ਹਾਂ ਦਾ ਧਰਮ ਦਾ ਪ੍ਰਚਾਰ ਸਾਡਾ ਹੁੰਦਾ ਰਹੇ।
सबने दिखा है। थारी आंखों में मोतिया उतरी है और पीछे तो मारे
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ, ਅੱਜ ਜਾਗਰਣ ਤੇ ਆਏ ਹੋ ਤੁਸੀਂ?
ਸਭ ਤੋਂ ਪਹਿਲਾਂ ਸਾਰੇ ਸ਼ਹਿਰ ਪਾਤੜਾਂ ਵਾਲਿਆਂ ਨੂੰ ਮੈਂ ਲੱਖ ਲੱਖ ਵਧਾਈ ਦੇਣਾ ਚਾਹੁੰਦਾ ਆਪਣੇ ਵੱਲੋਂ, ਆਪਣੇ ਹਿੰਦੂ ਸੁਰੱਖਿਆ ਸਮਿਤੀ ਦੀ ਸਾਰੀ ਟੀਮ ਵੱਲੋਂ, ਮੇਰੇ ਵੱਡੇ ਵੀਰ ਸ਼੍ਰੀ ਰਾਜੇਸ਼ ਕੇਹਰ ਜੀ ਵੱਲੋਂ ਅਤੇ ਸ਼੍ਰੀ ਮਾਤਾ ਕਾਲੀ ਦੇਵੀ ਮੰਦਿਰ ਪਟਿਆਲਾ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਜ਼ਿਆਦਾ ਵਧਾਈਆਂ, ਬਹੁਤ ਬਹੁਤ ਜ਼ਿਆਦਾ ਵਧਾਈਆਂ ਕਿ ਅੱਜ ਮਹਾਮਾਈ ਦਾ ਜਿਹੜਾ ਜਾਗਰਣ ਪਾਤੜਾਂ ਸ਼ਹਿਰ ਗੁਰੂ ਨਾਨਕ ਬਸਤੀ ਆਨੰਦ ਆਨੰਦ ਨਗਰ ਬਸਤੀ ਵਾਰਡ ਨੰਬਰ ਪੰਜ ਦੇ ਵਿੱਚ ਹੋਣ ਜਾ ਹੋਇਆ।
वाले महकमे की, ठीक है ना? बारी बारी सर जयकारा लगाना है सभी ने। पहले आपकी बारी। बोलिए साचे दरबार की। अरे तुम लुगाइया में आ गए ना, तुम भी बोलो। लुगाई वाले महकमे में हो थम भी, इनमें भी बोल रहे हैं। इनकी बारी खत्म ही थारी बारी।
ਸੋ ਬਹੁਤ ਸੁਭਾਗ ਵਾਲਾ ਦਿਨ ਅੱਜ ਜਿਹੜਾ ਸਾਨੂੰ ਵੀ ਉਰੇ ਹਿੰਦੂ ਸੁਰੱਖਿਆ ਸਮਿਤੀ ਦੀ ਸਾਰੀ ਟੀਮ ਨੂੰ ਉਰੇ ਹਾਜ਼ਰੀ ਲਵਾਉਣ ਦਾ ਮੌਕਾ ਮਿਲਿਆ, ਕਿਉਂਕਿ ਜਿਹੜੀ ਹਿੰਦੂ ਸੁਰੱਖਿਆ ਸਮਿਤੀ ਦੀ ਟੀਮ ਆ ਬਹੁਤ ਵੱਡੀ ਆ।
बोलिए साचे दरबार की। भाई एक मौका और था उन्हें देंगे, फिर कहते जो कह जो ना मारे गले धोखा हो गया, हम तैयार को नहीं थे।
ਜਿਵੇਂ ਕਿ ਮੇਰੇ ਵੀਰ, ਵੱਡੇ ਵੀਰ ਸ਼੍ਰੀ ਰਾਜੇਸ਼ ਕੇਹਰ ਜੀ ਨੇ ਦੱਸਿਆ ਵੀ ਮੋਨੂ ਸਾਈਂ ਜੀ ਜਿਹੜੇ ਸਾਡੇ ਨੇ, ਉਹ ਵੀ ਹਿੰਦੂ ਸੁਰੱਖਿਆ ਸਮਿਤੀ ਦਾ ਇੱਕ ਅੰਗ ਨੇ, ਇੱਕ ਉਹ ਟੀਮ ਮੈਂਬਰ ਨੇ, ਉਹ ਵੀ ਐਵੇਂ ਸਨਾਤਨ ਦੀ ਸੇਵਾ ਕਰ ਰਹੇ ਨੇ ਅਤੇ ਸਨਾਤਨ ਦਾ ਅਲਖ ਜਗਾ ਰਹੇ ਨੇ।
आपकी बारी है। बोलिए साचे दरबार की। अच्छा भाई ये मोबाइल किसे ते नहीं मिलता, थारी दोनों आगे बात एक सार है।
ਤੁਸੀਂ ਦੇਖ ਹੀ ਰਹੇ ਹੋ ਹਜ਼ਾਰਾਂ ਦੀ ਇਕੱਠ ਦੇ ਵਿੱਚ, ਹਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕੀ ਉਰੇ ਮੱਥਾ ਟੇਕਣ ਆਏ ਨੇ, ਸ਼ਰਧਾਲੂ ਬੈਠ ਕੇ ਆਨੰਦ ਮਾਣ ਰਹੇ ਨੇ ਜਾਗਰਣ ਦਾ।
कहते सच्चे दਰਬਾਰ की।
ਅਤੇ ਸਭ ਤੋਂ ਬੜੀ ਜਿਹੜੀ ਗੱਲ, ਸੰਤ ਸਮਾਜ ਜਿਹੜਾ ਆਇਆ ਆ ਜੋਗੀ ਆਦਿੱਤਿਆਨਾਥ ਜੀ ਦੇ ਡੇਰੇ ਤੋਂ, ਉਹਨਾਂ ਦੇ ਉਸ ਤੋਂ ਡੇਰੇ ਚੋਂ ਵੀ ਉਰੇ ਸੰਤ ਆਏ ਨੇ ਅਤੇ ਹੋਰ ਸਾਰੇ ਸੰਤ ਆਏ ਨੇ।
भाई इलेक्ट्रिशियन भाई जहां भी मेरी आवाज सुन रहा हो, एक बार दरबार में पहुंचे।
ਸਾਰਿਆਂ ਨੂੰ ਮੈਂ ਉਰੇ ਪਹੁੰਚਣ ਦੇ ਜਾਗਰਣ 'ਚ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਲੱਖ ਲੱਖ ਵਧਾਈ ਦਿੰਦਾ, ਲੱਖ ਲੱਖ ਵਧਾਈ ਦਿੰਦਾ।
महाराज जी जहां बैठे हैं वहां पे पंखे बंद हैं।
ਧੰਨਵਾਦ। ਜੈ ਮਹਾਕਾਲ, ਜੈ ਮਾਤਾ।
जहां भी इलेक्ट्रिशियन भाई मेरी आवाज सुन।